ਕਿਸਾਨ ਭਰਾਵੋ, ਤੁਹਾਨੂੰ ਅੱਜ ਨਾ ਇੱਕ ਆਪਾਂ ਦੋ ਸੌ ਬਾਈ ਕਣਕ ਦਾ ਜਿਹੜਾ ਪਲਾਂਟ ਦਿਖਾ ਰਹੇ ਹਾਂ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਜਿਹੜੀ ਨਦੀਨਾਂ ਦੀ ਸਮੱਸਿਆ ਬਹੁਤ ਵੱਡੀ ਹੁੰਦੀ ਆ ਕਣਕਾਂ ਦੇ ਵਿੱਚ, ਗੁੱਲੀ ਡੰਡਾ, ਪਾਲਕ, ਬਾਥੂ, ਕਾਫੀ ਜਿਹੜੀ ਨਦੀਨਾਂ ਦੀ ਸਮੱਸਿਆ ਜ਼ਿਆਦਾ ਹੁੰਦੀ ਆ। ਪਰ ਆ ਨਾ ਇੱਕ ਜੰਗਲੀ ਜਮੀ ਕਹਿ ਸਕਦੇ ਹਾਂ ਆਪਾਂ, ਜੰਗਲੀ ਜਮੀ ਦੀ ਜਿਹੜੀ ਸਮੱਸਿਆ ਇਸ ਪਲਾਂਟ ਦੇ ਵਿੱਚ ਬਹੁਤ ਵੱਡੀ ਆਈ ਸੀ ਤੇ ਕਾਫੀ ਦੀਆਂ ਸਪਰੇਵਾਂ ਕੀ ਸਪਰੇਵਾਂ ਵੀ ਆਪਣੇ ਕੀਤੀਆਂ ਕਿਸਾਨ ਭਰਾ ਨੇ ਤੇ ਇਹਦਾ ਕੋਈ ਹੱਲ ਨਹੀਂ ਹੋਇਆ। ਤੇ ਇੱਕੋ ਇੱਕ ਜਿਹੜੀ ਸਪਰੇਅ ਕੀਤੀ ਆ ਕਿਸਾਨ ਭਰਾ ਨੇ ਤੇ ਜਿਹੜਾ ਜੰਗਲੀ ਜਮੀ ਦਾ ਨਾਸ ਮਾਰ ਕੇ ਰੱਖਤਾ, ਤੁਸੀਂ ਦੇਖ ਸਕਦੇ ਹੋ ਬਈ, ਬਿਲਕੁਲ ਹੀ ਪੀਲੀ ਪਾਤੀ ਤੇ ਇਹਦਾ ਕਣਕ ਨੂੰ ਜਿਹੜਾ ਇੱਕ ਵੀਹ ਪਰਸੈਂਟ ਇਹਦਾ ਨੁਕਸਾਨ ਨਹੀਂ ਕੀਤਾ। ਕਣਕ ਜਿਹੜੀ ਹਰੀ ਕਚਾਰ ਖੜੀ ਹੈਗੀ ਤੇ ਇਧਰ ਜੰਗਲੀ ਜਮੀ ਜਮਾ ਪੀਲੀ ਪਾਤੀ। ਦੂਰੋਂ ਆਪਾਂ ਨੂੰ ਵੇਖਣ ਨੂੰ ਲੱਗ ਰਿਹਾ ਹੈਗਾ ਵੀ ਜਿਹੜੀ ਕਣਕ ਆ ਉਹ ਪੀਲੀ ਪਾਤੀ ਜਾਂ ਕਣਕ ਮਚਾਤੀ, ਨੁਕਸਾਨ ਦਸ ਪਰਸੈਂਟ ਕੀਤਾ ਹੋਊਗਾ, ਪੰਜਾਹ ਪਰਸੈਂਟ ਕੀਤਾ ਹੋਊਗਾ ਜਾਂ ਚਾਲੀ ਪਰਸੈਂਟ ਕੀਤਾ ਹੋਊਗਾ। ਪਰ ਇਹ ਇੱਕ ਜਿਹੜੀ ਸਪਰੇਅ ਕੀਤੀ ਆ ਕਿਸਾਨ ਭਰਾ ਨੇ ਤੇ ਗੁੱਲੀ ਡੰਡੇ ਦਾ ਤਾਂ ਚਲੋ ਅੰਤ ਜਿਹੜਾ ਕਰਨਾ ਸੀ ਉਹਦਾ ਕਰਨਾ ਹੀ ਸੀ, ਪਰ ਇਸ ਜਿਹੜੀ ਨਦੀਨ ਦੀ ਕੋਈ ਦਵਾਈ ਨਹੀਂ ਸੀ ਕੋਈ ਬਣੀ ਕਣਕ ਦੇ ਵਿੱਚ ਜਿਹੜੀ ਹੱਲ ਕਰਦੇ। ਪਰ ਐਫ ਐਮ ਸੀ ਕੰਪਨੀ ਦੀ ਜਿਹੜੀ Ambriva ਆਉਂਦੀ ਆ ਆਪਣੀ, ਜਿਹਦੀ ਡੋਜ਼ ਛੇ ਸੌ ਗ੍ਰਾਮ ਹੁੰਦੀ ਹੈਗੀ ਇੱਕ ਏਕੜ ਦੀ, ਇਸ ਕਿਸਾਨ ਭਰਾ ਨੇ Ambriva ਦੀ ਜਿਹੜੀ ਸਪਰੇਅ ਕੀਤੀ ਹੈਗੀ ਇਸ ਕਣਕ ਦੇ ਉੱਪਰ ਤੇ ਜਿਹੜੀ ਕਣਕ ਦੀ ਕਣਕ ਨੂੰ ਜਿਹੜੀ ਇੱਕ ਵੀ ਜਿਹੜੀ ਪਰਸੈਂਟ ਧੱਕਾ ਨਹੀਂ ਲਾਇਆ, ਜਿਹੜੀ ਸਭ ਤੋਂ ਵੱਡੀ ਗੱਲ ਹੈਗੀ, ਕਿਉਂਕਿ ਉਹਦੇ ਵਿੱਚ ਮੈਟਰੀਬਿਊਜਨ ਹੁੰਦੀ ਹੈਗੀ ਤੇ ਆਪਾਂ ਨੂੰ ਪਤਾ ਜਿਹੜੀ ਮੈਟਰੀ ਜਿਹੜੀ ਕਣਕ ਨੂੰ ਥੋੜ੍ਹਾ ਧੱਕਾ ਲਾ ਦਿੰਦੀ ਹੈਗੀ, ਪਰ ਕਣਕ ਨੂੰ ਇੱਕ ਵੀ ਪਰਸੈਂਟ ਧੱਕਾ ਨਹੀਂ ਲਾਇਆ ਤੇ ਸਿਰਫ ਗੁੱਲੀ ਡੰਡਾ ਤੇ ਆ ਜੰਗਲੀ ਜਮੀ। ਤੁਹਾਨੂੰ ਹੋਰ ਵੀ ਕਾਫੀ ਵੱਡੇ ਵੱਡੇ ਨਦੀਨ ਹੋਏ ਖੜੇ ਸੀ ਜੰਗਲੀ ਜਮੀ ਦੇ। ਇੱਧਰ ਦੇਖੋ ਬਈ, ਜਿਹੜੀ ਸਾਰੀ ਤਕਰੀਬਨ ਪੀਲੀ ਪਾਤੀ। ਹੁਣ ਹੋਰ ਵੀ ਆਪਾਂ ਇੱਧਰ ਦਿਖਾ ਦਿੰਨੇ ਹੈਗੇ। ਪਰ ਇੱਕ ਹੋਰ ਜਿਹੜੀ ਆਪਾਂ ਦੇਖਣ ਵਾਲੀ ਗੱਲ ਇਹਦੇ ਵਿੱਚ ਆਉਂਦੀ ਹੈ ਨਾ, ਵੀ ਚੌੜੇ ਪੱਤੇ ਵਾਲੀ ਨਦੀਨ ਨਹੀਂ ਮਾਰੇ ਇਸ ਦਵਾਈ ਨੇ। ਇਧਰ ਆ ਦੇਖੋ, ਇਧਰ ਪਾਲਕ ਜੀ ਖੜੀ ਹੈਗੀ, ਜਮਾਂ ਉਵੇਂ ਖੜੀ ਹੈਗੀ। ਵੈਸੇ ਇਕੱਲੀ ਬਣੀ ਆਈ ਹੈਗੀ ਗੁੱਲੀ ਡੰਡੇ ਵਾਸਤੇ ਬਣੀ ਆਈ ਹੈਗੀ ਆਪਣੀ Ambriva। ਗੁੱਲੀ ਡੰਡੇ ਤਾਂ ਚਲੋ ਥੋੜਾ ਬਹੁਤਾ ਹੈਗਾ ਸੀ ਪਰ ਜ਼ਿਆਦਾ ਨਹੀਂ ਸੀ, ਆਪਾਂ ਕਹਿੰਦੇ ਕਿ ਪੰਜ ਸੱਤ ਪਰਸੈਂਟ ਹੈਗਾ ਸੀ ਗੁੱਲੀ ਡੰਡਾ, ਪਰ ਜ਼ਿਆਦਾ ਨਹੀਂ ਸੀ। ਉਹ ਵੀ ਜਿਹੜਾ ਕੰਟਰੋਲ ਕੀਤਾ ਤਾਂ ਕੀਤਾ ਹੀ ਆ ਗੁੱਲੀ ਡੰਡਾ ਤਾਂ, ਨਾਲ ਜੰਗਲੀ ਜੰਮੀ ਵੀ ਜਿਹੜੀ ਕੰਟਰੋਲ ਕੀਤੀ ਆ ਬਈ, ਜਮਾਂ ਪੀਲੀ ਪਾਈ ਪਈ ਆ। ਪਰ ਚੌੜੇ ਪੱਤੇ ਵਾਲੇ ਜਿਵੇਂ ਪਾਲਕ, ਬਾਥੂ, ਇਹ ਨਹੀਂ ਜਿਹੜੇ ਕੰਟਰੋਲ ਕੀਤੇ। ਵੈਸੇ ਕੰਪਨੀ ਕਹਿੰਦੀ ਵੀ ਨਹੀਂ ਵੀ ਜਿਹੜੀ ਸਾਡੀ ਅੰਬਰੀਵਾ ਦਵਾਈ ਆ ਵੀ ਉਹ ਜੰਗਲੀ ਪਾਲਕ ਜਾਂ ਬਾਥੂ ਕੰਟਰੋਲ ਕਰੂਗੀ। ਆਪਣਾ ਵੀਡੀਓ ਬਣਾਉਣ ਦਾ ਇੱਕ ਹੀ ਮਕਸਦ ਸੀ ਵੀ ਜਿਹੜੇ ਕਿਸਾਨ ਭਰਾਵਾਂ ਦੇ ਇਸ ਤਰ੍ਹਾਂ ਦੇ ਨਦੀਨਾਂ ਦੀ ਸਮੱਸਿਆ ਆਉਂਦੀ ਹੈਗੀ, ਜਿਹੜੇ ਆਪਣੇ ਜਮੀ ਟਾਈਪ ਜੇ ਹੁੰਦੇ ਹੈਗੇ, ਤਾਂ ਉਹਦਾ ਇੱਕੋ ਇੱਕ ਹੱਲ ਆ ਐਫ ਐਮ ਸੀ ਦੀ ਅੰਬਰੀਵਾ ਦਵਾਈ। ਛੇ ਸੌ ਗ੍ਰਾਮ ਆਪਾਂ ਜੇਕਰ ਆਪਣਾ ਵਾਹਣ ਥੋੜ੍ਹਾ ਡਾਕਰਾ ਤਕੜਾ ਕਹਿ ਦਿੰਦੇ ਇਹਨੂੰ ਆਪਾਂ, ਭਾਰਾ ਵਾਹਣ ਕਹਿ ਦਿੰਦੇ ਹਾਂ, ਉਹਦੇ ਵਿੱਚ ਤਾਂ ਆਪਾਂ ਜਿਹੜੀ ਛੇ ਸੌ ਗ੍ਰਾਮ ਆਪਾਂ ਇੱਕ ਏਕੜ ਦੀ ਆਪਾਂ ਪਾ ਸਕਦੇ ਆਂਗੇ, ਕੋਈ ਜ਼ਿਆਦਾ ਆਪਣਾ ਨੁਕਸਾਨ ਨਹੀਂ ਹੋਣਾ। ਪਰ ਜਿਹੜੇ ਆਪਣੇ ਥੋੜ੍ਹੇ ਜਿਹੇ ਖੇਤ ਹਲਕੇ ਨੇ, ਦਰਮਿਆਨੀ ਨੇ, ਜਾਂ ਆਪਾਂ ਕਹਿ ਦਿੰਦੇ ਆਂਗੇ ਰੇਸਲੇ ਨੇ, ਤਾਂ ਉੱਥੇ ਆਪਾਂ ਜਿਹੜੀ ਇਹਦੀ ਡੋਜ਼ ਪਾਉਣੀ ਆ ਆਪਾਂ ਛੇ ਸੌ ਗ੍ਰਾਮ ਦੀ ਸਵਾ ਏਕੜ 'ਚ ਜਾਂ ਡੇਢ ਏਕੜ ਦੇ ਵਿੱਚ ਵੀ ਪਾ ਸਕਦੇ ਹਾਂ, ਜਿੱਥੇ ਆਪਣੇ ਵਾਹਣ ਜਿਹੜੇ ਥੋੜ੍ਹੇ ਜਿਹੇ ਦਰਮਿਆਨੇ ਹੁੰਦੇ ਨੇ। ਤੇ ਬਾਕੀ ਤੁਸੀਂ ਆਪ ਦੇਖ ਵੀ ਸਕਦੇ ਹੋ ਨਾ, ਜਿਹੜਾ ਪੂਰਾ ਚੰਗੀ ਤਰ੍ਹਾਂ ਕੰਟਰੋਲ ਕੀਤਾ। ਆਪਾਂ ਇਹਦੇ ਵਿੱਚ ਵੀ ਦਿਖਾ ਦਿੰਦੇ ਆਪਾਂ ਲਾਈਵ ਵੀਡੀਓ ਦੇ ਵਿੱਚ ਵੀ ਜਿਹੜਾ ਕਣਕ ਨੂੰ ਜਿਹੜਾ ਇੱਕ ਪਰਸੈਂਟ ਵੀ ਜਿਹੜਾ ਨੁਕਸਾਨ ਨਹੀਂ ਕੀਤਾ। ਆਹ ਦੇਖੋ, ਜਿਹੜੀ ਕਣਕ ਉਸੇ ਤਰੀਕੇ ਦੇ ਨਾਲ ਖੜੀ ਆ ਤੇ ਨਾਲ ਇਹਦਾ ਜਿਹੜਾ ਨਾਸ ਮਾਰਿਆ ਪਿਆ ਜੰਗਲੀ ਜਮੀ ਦਾ। ਜਦੋਂ ਕਿਸਾਨ ਭਰਾ ਨਾਲ ਗੱਲ ਕੀਤੀ ਵੀ ਕਿਸ ਚੀਜ਼ ਦੇ ਨਾਲ ਜਿਹੜੀ ਸਪਰੇਅ ਕਰਾਈ ਹੈਗੀ, ਕਿਉਂਕਿ ਅੱਜ ਕੱਲ੍ਹ ਆਪਾਂ ਜਿਹੜਾ ਟਰੈਂਡ ਚੱਲਦਾ ਗਾ ਬੂਮ ਦਾ, ਜਾਂ ਅੱਜ ਕੱਲ੍ਹ ਕਿਸਾਨ ਭਰਾਵਾਂ ਨੇ ਟਰੈਕਟਰਾਂ ਦੇ ਮਗਰ ਜਿਹੜੇ ਆਪ ਜਿਹੜੇ ਉਹ ਤਿਆਰ ਕਰਵਾ ਲਏ ਨੇ ਨਿਊਜ਼ਲਾਂ ਲਵਾ ਕੇ, ਦੇਸੀ ਜੇ ਜੁਗਾੜ ਲਾ ਕੇ। ਇਹ ਬਾਈ ਕਹਿੰਦਾ ਵੀ ਆਪਾਂ ਜਿਹੜੀ ਸਪਰੇਅ ਕੀਤੀ ਹੈਗੀ ਆਪਾਂ ਹੱਥ ਵਾਲੀ ਢੋਲੀ ਦੇ ਨਾਲ ਕੀਤੀ ਆ। ਆਪਾਂ ਕਹਿੰਦਾ ਚਾਰਜ ਵਾਲੀ ਢੋਲੀ ਵੀ ਨਹੀਂ ਆਪਾਂ ਵਰਤੀ, ਹੱਥ ਵਾਲੀ ਢੋਲੀ ਦੇ ਨਾਲ ਕੀਤੀ ਆ, ਤੇ ਜਿਹਦੇ ਨਾਲ ਪੂਰਾ ਸ਼ਾਨਦਾਰ ਰਿਜ਼ਲਟ ਮਿਲਿਆਗਾ। ਤਕਰੀਬਨ ਪਾਣੀ ਦੀ ਗੱਲ ਕਰੀਏ, ਵੈਸੇ ਆਪਾਂ ਨੂੰ ਦੱਸਣ ਦੀ ਕੋਈ ਜ਼ਿਆਦਾ ਲੋੜ ਤਾਂ ਹੈ ਨਹੀਂ। ਕਈ ਕਿਸਾਨ ਭਰਾ ਕੀ ਕਰਦੇ ਆ, ਤਿੰਨ ਢੋਲੀਆਂ ਲਾ ਦਿੰਦੇ ਨੇ ਇੱਕ ਏਕੜ ਦੀਆਂ ਜਾਂ ਚਾਰ ਲਾ ਦਿੰਦੇ ਨੇ। ਕਹਿੰਦਾ ਬਈ ਅੱਠ ਢੋਲੀਆਂ ਲਾਈਆਂ ਮੈਂ, ਹੱਥ ਵਾਲੀ ਢੋਲੀ ਸੀ, ਇੱਕ ਕਨਾਲ ਦੇ ਉੱਪਰ ਇੱਕ ਢੋਲੀ ਲਾਈ ਆ, ਤੇ ਜਿਹਦੇ ਨਾਲ ਜਿਹੜਾ ਸ਼ਾਨਦਾਰ ਰਿਜ਼ਲਟ ਮਿਲਿਆਗਾ। ਤੇ ਬਾਕੀ ਵੀਡੀਓ ਵਿੱਚ ਦੇਖ ਵੀ ਸਕਦੇ ਤੁਹਾਡੇ ਅੱਖਾਂ ਦੇ ਸਾਹਮਣੇ ਆ। ਧੰਨਵਾਦ।